ਆਹ ਦੇਖੋ ਫਲ ਬੜਾ ਆ।
ਇਹ ਮਘਾਂ ਜੀ। ਹਾਂਜੀ।
ਹਾਂ, ਪਰ ਜਬ ਇਹ ਹੈ ਜੀ, ਉਹ ਦੇਖੋ ਉਧਰ ਕਿੰਨੀਆਂ ਹੋਈਆਂ।
ਆਹੋ ਆ ਦਿਓ।
ਅੱਜ ਹੁਣ ਸ਼ਾਮ ਨੂੰ ਜਿਹੜੀਆਂ ਇਹ ਸਵੇਰ ਨੂੰ ਨਹੀਂ ਲੱਭਦੀਆਂ।
ਇਹ ਕੌਣ ਲੈ ਜਾਂਦਾ ਫੇਰ ਆਪਣਾ?
ਜਾਨਵਰ ਇਸ ਤਰ੍ਹਾਂ ਕੋਈ ਚੂਹੇ ਚਾਹੇ ਖਾਂਦੇ ਹੋਣਗੇ। ਪ੍ਰੈਸ ਕਰਕੇ ਤਾਂ ਇਹਨਾਂ ਦੇ ਟੁਕੜੇ ਬਣਾ ਕੇ ਕਿਲੋ ਕਿਲੋ ਦੇ, ਅੱਧਾ ਅੱਧਾ ਕਿਲੋ ਦੇ ਵਿੱਚ ਥੋੜ੍ਹਾ ਕਾਲਾ ਲੂਣ ਪਾ ਦੇਣਾ, ਪਸ਼ੂਆਂ ਦੀ ਖੁਰਲੀ 'ਚ ਰੱਖ ਦਿਓ, ਚਰਦੇ ਰਹਿੰਦੇ ਆ।
ਹਾਂਜੀ। ਅੱਛਾ ਜੀ। ਅੱਛਾ।
ਉਹਦੇ ਨਾਲ ਦੁੱਧ ਵੀ ਵੱਧਦਾ ਤਾਂ ਸਿਹਤ ਵੀ ਬਣਦੀ।
ਹਾਂ, ਅੱਛਾ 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 ਅੱਛਾ। ਲਓ,
ਬੱਜਰ ਦੰਤੀ ਜੀ ਆ ਤੇਲ ਤੂਲ ਬਣਾਉਂਦੇ ਆ।
ਇਹਦਾ ਵਜਰਦੰਤੀ ਤਾਂ ਉਹ ਮੇਰੇ ਹਿਸਾਬ ਨਾਲ ਟੁੱਥਪੇਸਟ ਵੀ ਪੈਂਦਾ ਜੀ, ਵਿਕੋ ਬਜਰਦੰਤੀ।
ਹਾਂਜੀ ਹਾਂਜੀ ਹਾਂ
ਇਹ ਤੁਸੀਂ ਦੱਸਿਆ ਸੀ ਮੈਨੂੰ ਕਿ ਵੀ ਹਾਰ ਸ਼ਿੰਗਾਰ ਇੱਕ ਸ਼ਰਬ ਆ ਤੇ ਜਿਹੜਾ ਤੁਹਾਡਾ ਪਾਰੀਜਾਤ ਆ ਉਹ ਇੱਕ ਰੁੱਖ ਆ।
ਹਾਂ, ਉਹ ਰੋਕਿਆ। ਉਹ ਚਮਗਿੱਦੜ ਆਉਂਦੇ, ਉਹ ਇੱਥੇ ਬਿੱਠਾਂ ਕੀਤੀਆਂ ਇਹਨਾਂ ਦਾ ਹੁਣ ਮੈਨੂੰ ਪਤਾ ਹੀ ਨਹੀਂ ਕੀ ਆ।
ਇਹ ਕੀ ਆ? ਹਾਂਜੀ ਹਾਂਜੀ।
ਆ ਜਿਹੜੇ
ਇੱਥੇ ਚਮਗਿੱਦੜ ਬਹੁਤ ਹੁੰਦੇ ਹੋਣੇ ਆ ਨਾ ਰਾਤ ਨੂੰ, ਤੇ ਕਹਿੰਦੇ।
ਆ ਰਾਤ ਨੂੰ ਆਉਂਦੇ ਆ, ਪਰ ਜਦੋਂ ਕੋਈ ਫਲ ਹੋਣ ਤਾਂ।
ਅੱਛਾ ਜੀ। ਕਿਆ ਬਾਤਾਂ ਬਾਬਾ ਜੀ। ਅੱਜ ਬੜੇ ਦਿਨਾਂ ਬਾਅਦ ਬਾਬਾ ਜੀ ਦੇ ਜੰਗਲ ਦੇ ਵਿੱਚ ਐਂਟਰ ਕਰ ਰਹੇ ਆ। ਬਾਬਾ ਜੀ ਨੇ ਆਉਂਦਿਆਂ ਨੇ ਮੈਨੂੰ ਦੱਸਿਆ ਕਿ ਵੀ ਇੱਥੇ ਮਘਾਂ ਤੁਹਾਨੂੰ ਦਿਖਾਉਨੇ ਆ ਤੇ ਮਘਾਂ ਦੇ ਬਾਰੇ ਬਾਬਾ ਜੀ ਦੱਸਣਗੇ ਵੀ ਕਿ ਮਘਾਂ ਕਿਉਂ ਯੂਜ਼ ਕਰਦੇ ਆ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਲਓ ਜੀ ਬਾਬਾ ਜੀ, ਤੁਹਾਡਾ ਜਿਹੜਾ ਆਹ ਗੁਣਕਾਰੀ ਬੂਟਿਆਂ ਦਾ ਜੰਗਲ ਆ, ਇਹਦੇ ਵਿੱਚ ਕੁਝ ਨਾ ਕੁਝ ਚੇਂਜ ਕਰਤਾ ਬਾਬਾ ਜੀ ਤੁਸੀਂ, ਬਾੜ ਲਗਾਤੀ ਇੱਧਰ, ਹੈ ਨਾ?
ਇਹ ਇੱਕ ਇਹ ਮੈਂ ਦੱਸਦਾ ਜੀ, ਜਿੱਦਣ ਇਹ ਕਰਾਈ ਆ, ਦਿਹਾੜੀ ਦਿੱਤੀ ਇੱਕ ਬੰਦੇ ਨੂੰ, ਤਾਂ ਉਹ ਕਹਿਣ ਕੀ ਕਰਦਾ, ਮੈਂ ਕਿਹਾ ਨਿਆਣਿਆਂ ਤੋਂ ਜੁਦਾ ਹੋਇਆ।
ਹਾਂਜੀ। ਅੱਛਾ ਜੀ। ਅੱਛਾ ਜੀ।
ਉਹ ਬੱਕਰੀਆਂ ਆ ਜਾਂਦੀਆਂ ਨਾ ਤੇ ਉਹ ਲਿਫਾਫਿਆਂ ਚੋਂ ਕੱਢ ਜਾਂਦੀਆਂ।
ਅੱਛਾ। ਓ ਅੱਛਾ ਅੱਛਾ ਅੱਛਾ। ਨਹੀਂ ਨਹੀਂ ਆ ਚਲੋ ਵਧੀਆ ਕੀਤਾ, ਇਹ ਹੁਣ ਰੋਕ ਲੱਗ ਗਈ ਹੈ ਨਾ ਉਹਨਾਂ ਨੂੰ, ਬੱਕਰੀਆਂ ਨੂੰ।
ਹਾਂ, ਆਹ ਦੇਖੋ ਜੀ, ਆ ਵੀ ਆ,
ਲਓ ਜੀ, ਇਹ ਹੁਣ ਤੁਸੀਂ ਮਘਾਂ ਦਿਖਾਉਣੀਆਂ ਸੀ ਮੈਨੂੰ, ਹੈ ਨਾ?
ਆਹ ਦੇਖੋ ਪਿੱਪਲੀ ਮਘ ਕਹਿੰਦੇ ਇਹਨੂੰ।
ਹਾਂਜੀ, ਹੁਣ ਦਿਖਾਓ। ਹਾਂਜੀ,
ਆਹ ਦੇਖੋ ਫਲ ਬੜਾ ਆ।
ਇਹ ਮਘਾਂ ਜੀ। ਹਾਂਜੀ।
ਹਾਂ, ਪਰ ਜਬ ਇਹ ਹੈ ਜੀ, ਉਹ ਦੇਖੋ ਉਧਰ ਕਿੰਨੀਆਂ ਹੋਈਆਂ।
ਆਹੋ ਆ ਦਿਓ।
ਅੱਜ ਹੁਣ ਸ਼ਾਮ ਨੂੰ ਜਿਹੜੀਆਂ ਇਹ ਸਵੇਰ ਨੂੰ ਨਹੀਂ ਲੱਭਦੀਆਂ।
ਇਹ ਕੌਣ ਲੈ ਜਾਂਦਾ ਫੇਰ ਆਪਣਾ?
ਜਾਨਵਰ ਇਸ ਤਰ੍ਹਾਂ ਕੋਈ ਚੂਹੇ ਚਾਹੇ ਖਾਂਦੇ ਹੋਣਗੇ,
ਅੱਛਾ, ਜਿਹੜੀਆਂ ਸ਼ਾ ਹੁਣ ਇਸ ਵੇਲੇ ਦਿਖ ਰਹੀਆਂ ਆ ਉਹ ਸਾਨੂੰ ਸਵੇਰ ਤੱਕ ਨਹੀਂ ਲੱਭਣਗੀਆਂ।
ਉਹ ਕੱਲ੍ਹ ਨੂੰ ਕੱਲ੍ਹ ਨੂੰ ਨਹੀਂ ਰਹਿੰਦੀਆਂ।
ਅੱਛਾ, ਚੂਹੇ ਖਾ ਜਾਂਦੇ ਆ।
ਕੋਈ ਵੀ ਖਾਂਦੇ ਹੋਣਗੇ ਜੀ, ਖਾਂਦੇ ਆ ਜਾਨਵਰ।
ਹਾਂ,
ਆਹ ਦੇਖੋ ਤਾਂ।
ਮਗਾਂ ਹੀ ਮਘਾਂ ਬਾਬਾ ਜੀ ਹਨਾ ਹੋਈਆਂ ਇੱਥੇ ਤਾਂ, ਦੇਖੋ ਤਾਂ ਆਹ ਦੇ।
ਹਾਂ,
ਤੇ ਬਾਬਾ ਜੀ ਹੁਣ ਦੇ ਨਾਲ ਨਾਲ ਮੈਨੂੰ ਇਹ ਵੀ ਦੱਸੋ ਕਿ ਮਘਾਂ ਕਿਸ ਕੰਮ ਆਉਂਦੀਆਂ ਆ?
ਆਮ ਤੌਰ 'ਤੇ ਬਾਏ ਦੇ ਰੋਗਾਂ ਲਈ ਹੈ ਜੀ ਮਘ ਦਾ ਗਰਮ ਹੁੰਦੀ ਮਸਾਲਾ ਮਸਾਲੇ 'ਚ।
ਮਸਾਲੇ 'ਚ ਪੈਂਦੀ ਆ।
ਹਾਂ, ਮਤਲਬ ਸਪਾਈਸੀ ਬਣਾਉਣ ਲਈ ਵਿੱਚ ਮਘਾਂ ਵੀ ਪਾਉਂਦੇ ਆ, ਪਰ ਉਹ ਜਿੰਨੀਆਂ ਸਪਾਈਸੀ ਚੀਜ਼ਾਂ ਬਣਾਉਣ ਪਾਉਂਦੇ ਆ ਉਹ ਸਿਹਤ ਲਈ ਵੀ ਚੰਗੀਆਂ ਆ।
ਅੱਛਾ ਜੀ, ਠੀਕ ਆ ਠੀਕ ਆ। ਹਾਂਜੀ ਜੀ ਜੀ ਜੀ। ਇਹ ਬਾਬਾ ਜੀ ਕਹਿੰਦੇ ਮਘਾਂ ਉੱਦਾਂ ਖਾਣੀਆਂ ਵੀ ਨਿਰਨੇ ਕਾਲਜੇ ਕਹਿੰਦੇ ਬਹੁਤ ਚੰਗੀਆਂ ਹੁੰਦੀਆਂ ਉੱਦਾਂ।
ਹਾਂ, ਥੋੜ੍ਹੀ ਥੋੜ੍ਹੀ ਐਕਸੈਸ ਨਹੀਂ ਕਰਨੀ।
ਅੱਛਾ ਜੀ।
ਹਾਂ,
ਅੱਛਾ ਅੱਛਾ ਅੱਛਾ।
ਆ ਮੈਂ ਬੜਾ ਖੁਸ਼ ਹੋਇਆ ਅੱਜ ਦੇਖ ਕੇ।
ਹੋਰ ਜੇ ਬਾਬਾ ਜੀ ਮੈਂ ਲਗਾਦਾ ਜਾ ਕੇ ਮਗ ਇਦਾਂ ਇੱਕ ਇੱਕ ਬੂਟਾ ਜਿਹਾ ਬਾਜੂ ਫੁੱਲ ਜੂ ਫਿਰ ਲੈ ਕੇ ਜਾਣਾ ਤੁਹਾਡੇ ਕੋਲੋਂ ਇਹ ਨਾ।
ਹਾਂ ਦੇਖੋ, ਲਾਓ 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 ਲਾਓ। ਹਾਂ
ਹਾਂ ਨਹੀਂ ਚਲੋ ਬਹੁਤ ਸੋਹਣਾ ਇਹ ਤਾਂ। ਮਘਾਂ ਦੇ ਬਾਰੇ ਤੁਸੀਂ ਆਹ ਗੱਲ ਦੱਸੀ।
ਹਾਂ,
ਹੋਰ ਬਾਬਾ ਜੀ ਕੁਝ ਦਿਖਿਆ ਇੱਥੇ ਨਵਾਂ ਕੁਝ ਉੱਗਿਆ ਅੱਜ, ਕੋਈ ਜਾਨਵਰ ਲੈ ਕੇ ਆਏ ਹੋਣ ਜਾਂ ਤੁਸੀਂ ਲਗਾਇਆ ਹੋਵੇ ਕੁਝ ਨਵਾਂ?
ਹਾਂ, ਬੂਟੇ ਹੈਗੇ ਆ ਜੀ, ਬਹੁਤ ਆ।
ਕਿਹੜੇ ਆ ਦੱਸੋ ਤਾਂ, ਜਿਹੜੇ ਆਪਾਂ ਕਦੀ ਦੇਖੇ ਨਹੀਂ ਹੋਣਗੇ ਇੱਥੇ।
ਇੱਕ ਤਾਂ ਆਹ ਪਨੀਰੀ ਬੜੀ ਉੱਗੀ ਹੈ ਜੀ ਇੱਥੇ,
ਕੀ ਕਿਹੜੀ ਜੀ?
ਆਹ ਬੂਟੇ ਆ ਜੀ। ਉਹ ਚਮਗਿੱਦੜ ਆਉਂਦੇ, ਉਹ ਇੱਥੇ ਬਿੱਠਾਂ ਕੀਤੀਆਂ।
ਇਹ ਕੀ ਆ? ਹਾਂਜੀ ਹਾਂਜੀ।
ਇਹਨਾਂ ਦਾ ਹੁਣ ਮੈਨੂੰ ਪਤਾ ਹੀ ਨਹੀਂ ਕੀ ਆ। ਆ ਜਿਹੜੇ
ਇੱਥੇ ਚਮਗਿੱਦੜ ਬਹੁਤ ਹੁੰਦੇ ਹੋਣੇ ਹਨਾ ਰਾਤ ਨੂੰ ਤੇ ਕਹਿੰਦੇ।
ਆ ਰਾਤ ਨੂੰ ਆਉਂਦੇ ਆ, ਪਰ ਜਦੋਂ ਕੋਈ ਫਲ ਹੋਣ ਤਾਂ
ਅੱਛਾ ਜੀ। ਹਾਂ, ਆਓ ਫਲ ਖਾਂਦੇ ਹੋ ਵੀ ਤੇ।
ਬਿੱਠਾਂ ਕਰ ਦਿੰਦੇ ਆ।
ਹਾਂ ਦੇਖੋ, ਇਹ ਪਤਾ ਨਹੀਂ ਕੀ ਹੈ, ਹੈਂ ਤੁਸੀਂ ਕਹਿੰਦੇ?
ਇਹਨਾਂ ਬਾਰੇ ਨਹੀਂ ਮੈਂ ਉਹ ਰਣਜੋਤ ਨੂੰ ਵੀ ਕਿਹਾ ਸੀ ਵੀ ਕਿਤੇ ਕੱਢੀ ਕਾਢ ਇਹ ਕੀ ਆ।
ਅੱਛਾ ਅੱਛਾ, ਚਲੋ ਦੇਖਦੇ ਹਾਂ ਆਪਾਂ ਗੂਗਲ ਤੇ ਸਰਚ ਮਾਰਾਂਗੇ ਜੀ ਇਹਨੂੰ। ਤੇ ਹੋਰ ਤੁਸੀਂ ਕਿਹੜਾ ਕਹਿੰਦੇ ਆ ਵੀ ਕੋਈ ਹੋਰ ਨਵਾਂ ਪ੍ਰਜਾਤੀ ਆਈ ਹੋਵੇ?
ਹੋਰ ਲਾ ਜਾਓ ਆਓ ਮੋਰੇ ਕੋਈ ਟੱਕਰ ਪੈਣ ਆਇਆ ਜੀ ਇੱਕ।
ਆਹੋ, ਇਹ ਕੀ ਚੀਜ਼ ਆ? ਹੈਂ,
ਇਹ ਇਹ ਲੱਭ ਪਿਆ ਮੈਨੂੰ, ਇਹ ਸਪਤਪਤੀ ਇਹਦਾ ਨਾਂ ਆ ਜੀ।
ਇਹ ਤਾਂ ਜੀ ਹੁੰਦਾ, ਇਹਦੀ ਤਾਂ ਬਹੁਤ ਦੇਖਿਆ ਮੈਂ ਇਹ ਇਹ ਚੋਂ ਉਹਦੇ ਫੁੱਲ ਜਿਹੜੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਨਾ, ਸਪਤ ਪੱਤੀ।
ਹਾਂ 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 ਸਪਤ, ਹਾਂ ਉਹ ਕਿਸੇ ਦੇ ਸੱਤ ਹੈਗੇ ਆ, ਕਿਸੇ ਦੇ ਛੇ ਆ।
ਹਾਂਜੀ ਹਾਂ, ਇਹ ਮੈਨੂੰ ਹੂੰ ਸਪਤ ਪਰਨੀ।
ਨਾਂ ਇਹਦਾ ਸਪਤਪਤੀ ਆ ਜੀ, ਪਰਨੀ ਕਹਿ ਲਓ।
ਇੱਕ ਬਾਬਾ ਜੀ ਇਹਦੇ ਬਾਰੇ ਮੈਨੂੰ ਪਤਾ ਲੱਗਾ ਸੀ, ਕਹਿੰਦੇ ਇਹ ਸਾਹ ਦੀ ਦਿੱਕਤ ਹੁੰਦੀ ਆ ਇਹਦੇ ਨਾਲ,
ਹਾਂ ਨਹੀਂ, ਉਹ ਇਹਦੇ ਨਾਲ ਹਟਦੀ ਆ, ਹਟਦੀ ਆ, ਹਟਦੀ ਆ।
ਅਸਥਮਾ ਵਾਲਿਆਂ ਨੂੰ ਪ੍ਰੋਬਲਮ ਆਉਂਦੀ ਹੈ। ਅੱਛਾ, ਇਹ ਤਾਂ ਬਹੁਤ ਜਗ੍ਹਾ ਲੱਗੇ ਆ ਬਾਬਾ ਜੀ ਇਹ ਸਾਹ ਦੀ।
ਹਾਂ ਹਾਂ
ਮੈਨੂੰ ਕਿਸੇ ਮਤਲਬ ਕਮੈਂਟ ਆਇਆ ਸੀ ਵੀਡੀਓ ਤੇ ਕਿ ਇਹ ਸਾਹ ਦੀ ਦਿੱਕਤ ਨੂੰ ਹੋਰ ਵਧਾਉਂਦੇ ਆ।
ਹਾਂ ਨਹੀਂ
ਅੱਛਾ, ਤੁਸੀਂ ਕਹਿੰਦੇ ਨਹੀਂ ਸਾਹ ਦੀ ਦਿੱਕਤ ਹਟਦੀ ਇਹਨਾਂ।
ਹਟ ਸਕਦੀ।
ਅੱਛਾ, ਲਓ ਜੀ ਦੇਖੋ।
ਆ ਜਿਹੜੀ ਜੀ ਹੇਰਾ ਫੇਰੀ ਕਰਦੇ ਆ, ਮੈਨੂੰ ਇੱਕ ਦਿਨ ਪੁੱਛਿਆ ਸੀਗਾ ਇੱਕ ਬੰਦੇ ਨੇ, ਇਹ ਹਾਰ ਸ਼ਿੰਗਾਰ ਤੇ ਪਾਰੀਜਾਤ 'ਚ ਕੀ ਫਰਕ ਆ?
ਅੱਛਾ ਹਾਂਜੀ। ਅੱਛਾ ਜੀ। ਉਹ ਇਹ ਤਾਂ ਜੀ ਬਹੁਤ ਇਹ ਇਹ ਹੈਗਾ ਤੁਹਾਡਾ ਹਾਰ ਸ਼ਿੰਗਾਰ ਹੈ ਨਾ ਇਹ?
ਹਾਂ
ਹਾਂ, ਇਹ ਤੁਸੀਂ ਦੱਸਿਆ ਸੀ ਮੈਨੂੰ ਕਿ ਵੀ ਹਾਰ ਸ਼ਿੰਗਾਰ ਇੱਕ ਸ਼ਰਬ ਆ ਤੇ ਜਿਹੜਾ ਤੁਹਾਡਾ ਪਾਰੀਜਾਤ ਆ ਉਹ ਇੱਕ ਰੁੱਖ ਆ।
ਹਾਂ, ਉਹ ਰੋਕਿਆ ਰੋਕਿਆ।
ਹੂੰ।
ਇੱਕ ਆਹ ਪੌਦਾ ਨਵਾਂ ਆਇਆ ਜੀ,
ਅੱਛਾ, ਇਹ ਕੀ ਆ?
ਪਤਾ ਨਹੀਂ ਜੀ, ਇਹ ਮੈਨੂੰ ਨਹੀਂ ਅਜੇ ਪਤਾ।
ਅੱਛਾ, ਆ ਦੇਖੋ ਕੀੜੇ ਨੇ ਕਿੱਦਾਂ ਖਾਧਾ ਬਾਬਾ ਜੀ ਇਹਨੂੰ।
ਹਾਂਜੀ ਹਾਂ ਹਾਂ ਹਾਂਜੀ ਹਾਂ।
ਆਹ ਦੇਖੋ, ਆਹ ਦੇ ਉਹਨੂੰ ਛਕ ਗਿਆ ਪੂਰਾ ਹੀ, ਛੰਨੀ ਛੰਨੀ ਕਰਤਾ ਉਹਨੂੰ ਪੱਤੇ ਨੂੰ। ਅੱਛਾ ਚਲੋ, ਮੇਰੇ ਕਿਸੇ ਵੀਅਰ ਨੂੰ ਪਤਾ ਹੋਵੇ ਕਿਹੜਾ ਬੂਟਾ ਹੈ ਤਾਂ ਜ਼ਰੂਰ ਦੱਸਿਓ ਇਹ। ਆਹ ਦੇਖੋ ਤਾਂ ਪੱਤੇ, ਵਾਹ ਜੀ ਵਾਹ। ਬਾਬਾ ਜੀ ਆਹ ਬੜੀ ਹੈ, ਇਧਰੋਂ ਫੁੱਲ ਨਿਕਲੇ ਸਾਹਮਣੇ। ਆਹ ਕੀ ਚੀਜ਼ ਆ? ਸਾਹਮਣੇ ਦੇਖੋ ਇਹ, ਆਹ ਦੇ, ਆਹ ਆਹ ਆਹ
ਇਹ ਇਹਨੂੰ ਬੱਜਰਦੰਤੀ ਕਹਿੰਦੇ ਜੀ।
ਆਹ ਵਾਲਾ ਹੈ।
ਹਾਂਜੀ, ਬੱਜਰਦੰਤੀ ਜੀ ਆ ਤੇਲ ਤੂਲ ਬਣਾਉਂਦੇ ਆ।
ਕੀ ਕਹਿੰਦੇ ਜੀ, ਦੁਬਾਰਾ ਦੱਸਿਓ? ਇਹਦਾ ਵਜਰਦੰਤੀ ਤਾਂ ਉਹ ਮੇਰੇ ਹਿਸਾਬ ਨਾਲ ਟੁੱਥਪੇਸਟ ਵੀ ਪੈਂਦਾ ਜੀ, ਵਿਕੋ ਬਜਰਦੰਤੀ ਇੱਕ ਕਰਕੇ ਆਉਂਦੀ ਹੁੰਦੀ ਹੈ ਨਾ ਐਡ, ਬੜੀ ਪੁਰਾਣੀ ਐਡ ਸੀਗੀ ਵਿਕੋ ਬਜਰਦੰਤੀ ਇਦਾਂ ਕਰਕੇ ਹੈ।
ਹਾਂਜੀ ਹਾਂਜੀ ਹਾਂ ਹਾਂ ਉਹ ਹਾਂ ਹਾਂ ਹਾਂਜੀ ਹਾਂ ਹਾਂ। ਉਹ ਉਹਦੇ 'ਚ ਇੱਕ ਇਹ ਬੱਜਰਦੰਤੀ ਆ ਭਾਈ ਜੀ, ਉਹ ਤੇਲ 'ਚ।
ਇਹ ਹੋਰ ਕਿਸ ਕੰਮ ਆਉਂਦੀ ਜੀ? ਅੱਛਾ ਜੀ, ਤੇ ਇਹ ਕਿਸ ਕੰਮ ਆਉਂਦੀ, ਮਤਲਬ ਇਹਦਾ ਕੰਮ ਕੀ ਆ, ਇਹਦਾ ਗੁਣ ਕੀ ਆ ਇਹਦਾ?
ਬਹੁਤਾ ਨਹੀਂ ਮੈਨੂੰ ਗਿਆਨ, ਇਹ ਆ ਵੀ ਤੇਲ ਤੂਲ ਇਹਦਾ ਬਣਾਉਂਦੇ ਆ ਤੇ ਮਤਲਬ ਇਹਨੂੰ ਸਿੱਧ ਕਰਕੇ ਕਹਿੰਦੇ ਆ ਨਾ, ਇਹਦਾ ਪੰਚਾਂਗ ਤੇਲ 'ਚ ਪਾ ਕੇ ਗਰਮ ਸਾਰਾ ਪੂਰਾ ਪਕਾ ਲਓ ਉਹਨੂੰ।
ਹਾਂਜੀ ਹਾਂਜੀ, ਅੱਛਾ ਜੀ,
ਹਾਂ, ਇਸੇ ਤਰ੍ਹਾਂ ਇੱਕ ਆਹ ਆ ਜੀ ਨਵੀਂ, ਇਹ ਵੀ ਆਈ ਆ।
ਅੱਛਾ। ਲਓ ਜੀ, ਬਾਬਾ ਜੀ ਦੇ ਜੰਗਲ ਦੇ ਵਿੱਚ ਨਵੇਂ ਨਵੇਂ ਬੂਟੇ ਜਾਨਵਰ ਲੈ ਕੇ ਆਏ ਆ।
ਹਾਂ, ਇਹਨੂੰ ਇਹਨੂੰ ਫਰੀਦ ਬੂਟੀ ਵੀ ਕਹਿੰਦੇ ਆ ਜੀ, ਜਲ ਜਮਨੀ ਵੀ ਕਹਿੰਦੇ ਆ।
ਇਹ ਬਾਬਾ ਜੀ ਤੁਸੀਂ ਦੱਸਿਆ ਸੀ ਪਹਿਲਾਂ, ਇਹ ਫਰੀਦ ਬੂਟੀ ਜਿਹੜਾ ਤੁਸੀਂ ਦੱਸਿਆ ਸੀ ਕਿ ਵੀ ਇਹ ਜ਼ਖਮ ਨੂੰ ਜੋੜ ਦਿੰਦੀ ਇਹ, ਹੈ ਨਾ?
ਹਾਂ ਹਾਂ, ਜ਼ਖਮ ਨਹੀਂ ਜੀ, ਟੁੱਟੀ ਹੱਡੀ ਨੂੰ।
ਅੱਛਾ ਜੀ, ਅੱਛਾ।
ਹਾਂ, ਇਹ ਮੈਂ ਵੀ ਦੇਖਿਆ ਆਪ ਵੀ, ਇਹਦੇ ਪੱਤੇ ਇਕੱਠੇ ਕਰਕੇ ਕੁੱਟ ਕੇ ਪਾਣੀ 'ਚ ਪਾਤੇ ਗਲਾਸ 'ਚ, ਸ਼ਾਮ ਨੂੰ ਪਿਆ ਰਹਿਣ ਤਾਂ ਸਵੇਰ ਨੂੰ ਐਨ ਜੰਮਿਆ ਆਇਆ ਸੀ।
ਦੇਖੋ। ਹਾਂਜੀ ਹਾਂਜੀ ਹਾਂਜੀ, ਅੱਛਾ ਜੀ, ਅੱਛਾ ਜੀ, ਅੱਛਾ।
ਹਾਂ
ਓ ਕਿਆ ਬਾਤਾਂ ਹੈ, ਇਹ ਤਾਂ ਇੱਕ ਮਤਲਬ ਕਿ ਆਹ ਦੇਖੋ ਸਾਰੀ ਫਰੀਦ ਬੂਟੀ ਹੈ। ਹੈਂ, ਆਹਾ, ਫਾਇਦਾ ਹੋ ਗਿਆ ਬਾਬਾ ਜੀ ਜੰਗਲ 'ਚ ਥੋੜ੍ਹੇ ਟਾਈਮ ਬਾਅਦ ਆਉਣ ਦਾ ਤੁਹਾਡੇ, ਕਿਉਂਕਿ ਇਸ ਵੇਲੇ ਬਰਸਾਤਾਂ ਹੋ ਕੇ ਜਦੋਂ ਹਟੀਆਂ ਆ, ਮਹੀਨਾ ਕੁ ਹੋ ਗਿਆ, ਵਿੱਚ ਵੀ ਹੋਈ ਹੁਣੇ ਬਰਸਾਤ।
ਹਾਂਜੀ। ਹਾਂ, ਆ ਬੇੜੇ ਪਏ ਹੋ ਜੀ, ਚੋਗੀ ਨਹੀਂ ਹੁੰਦੇ। ਆਹ ਦੇਖੋ,
ਆਹੋ, ਆਹ ਦੇਖੋ ਤਾਂ
ਉਹ ਦੇਖੋ ਕਿੰਨੇ ਖਰਾਬ ਹੋਏ ਪਏ।
ਹੂੰ
ਫਲ ਬਹੁਤ ਲੱਗਦਾ ਤੇ ਇਹ ਨਹੀਂ ਜੀ, ਟਹਿਣੀਆਂ ਹੈਗੀਆਂ ਨਰਮ, ਉਹ ਭਾਰ ਨਾਲ ਟੁੱਟ ਜਾਂਦੇ।
ਸਾਂਭ ਨਹੀਂ ਹੁੰਦਾ। ਹਾਂਜੀ ਹਾਂਜੀ, ਹਾਂ।
ਇਹ ਤੋਂ ਚੱਕ ਕੇ ਡੰਗਰਾਂ ਨੂੰ ਪਾ ਦਈਦਾ ਜੀ।
ਆ ਬਾਬਾ ਜੀ ਸਾਰਾ ਉਹ ਆ, ਸਾਰੀ ਮਗ।
ਆਹ ਸਾਰੀ ਮੱਘ ਜੀ। ਹਾਂਜੀ
ਲਓ ਜੀ, ਆ ਦੇਖ ਲਓ, ਮਗਾ ਹੀ ਮਗਾ ਆ, ਮਗਾ ਹੀ ਮਗਾ। ਇਹ ਇਹਦਾ ਮਤਲਬ ਬਾਬਾ ਜੀ ਇੰਨੀ ਦੂਰ ਦੂਰ ਤੱਕ ਮਗਾਂ ਫੈਲੀਆਂ, ਇਹਦਾ ਮਤਲਬ ਇਹਨੂੰ ਜਿਹੜੇ ਮਗਾਂ ਖਾਂਦੇ ਆ ਜਾਨਵਰ, ਚੂਹੇ ਵਗੈਰਾ, ਉਹੀ ਖਿਲਾਰ ਦਿੰਦੇ ਆ।
ਹਾਂਜੀ। ਨਹੀਂ ਜੀ, ਇਹ ਤਾਂ ਆਪ ਲਾਈ ਲਾਈ ਹੋਈ ਤੁਰੀ ਹੈ ਜੀ।
ਇਹ ਬੇਲ ਬੇਲ ਹੁੰਦੀ ਹੈ ਨਾ ਇਹਦੀ।
ਹਾਂਜੀ, ਉਹਨੇ ਹੁਣ ਆਹ ਲਾਈ ਆ, ਇੱਥੇ ਇੱਕ ਬੂਟਾ ਲਾਇਆ, ਉਹਦੇ ਗਾਂਹ ਜੜ੍ਹਾਂ ਨਿਕਲ ਕੇ ਗਾਂਹ ਤੁਰੇ ਜਾਂਦੇ ਆ।
ਓਕੇ ਓਕੇ, ਹਾਂ ਹਾਂਜੀ। ਇਹ ਨਾ ਬਾਬਾ ਜੀ ਇੱਕ ਗੱਲ ਦੱਸਾਂ, ਇਹ ਤੁਹਾਡੀ ਗੱਲ ਤਾਂ ਇਹ ਤਾਂ ਸਹੀ ਆ, ਇਹ ਜੜ ਤਾਂ ਨਿਕਲ ਹੀ ਜਾਂਦੀਆਂ।
ਹਾਂਜੀ ਹਾਂ
ਇੱਕ ਹੋਰ ਚੀਜ਼ ਆ, ਜਾਨਵਰ ਬਹੁਤ ਲੈ ਆਓ ਕੇ ਆਉਂਦੇ ਆ ਬਾਹਰੋਂ ਵੀ ਚੀਜ਼ਾਂ, ਜਿੱਦਾਂ ਨਾ ਮੈਨੂੰ ਹੁਣੇ ਹੁਣੇ।
ਹਾਂਜੀ ਹਾਂ। ਨਹੀਂ, ਇਹ ਲਿਆਇਓ ਨਹੀਂ ਜੀ, ਇੱਥੋਂ ਹੀ ਵਧੀ ਜਾਂਦੀ
ਅੱਛਾ, ਤੇ ਆਹ ਕੀ ਆ? ਆਓ, ਇਹ ਤੁਸੀਂ ਦੱਸਿਆ ਹੀ ਖਰੇ ਮੈਨੂੰ ਪਿਛਲੀ ਵਾਰ,
ਇਹ। ਹਾਂਜੀ, ਇਹ ਇਹਨੂੰ ਕਹਿੰਦੇ ਹੈਗੇ ਆ ਜੀ,
ਅਤੀ ਬਲਾ।
ਨਹੀਂ ਜੀ, ਉਹ ਨਹੀਂ, ਇਹ
ਹਾਂ,
ਦੱਸ ਦਿੰਦਾ ਜੀ ਮੈਂ। ਆਮ ਤੌਰ 'ਤੇ ਜ਼ਿਆਦਾ ਕਬਜ਼ ਹੋਵੇ ਤਾਂ ਜਲਾਬ ਦੇਣ ਲਈ ਆ।
ਅੱਛਾ ਜੀ, ਅੱਛਾ ਅੱਛਾ।
ਹਾਂ,
ਇਹ ਹੈ ਕੀ, ਉਹਦਾ ਨਾਮ? ਪੱਤਾ ਬੜਾ ਸੋਹਣਾ ਜੀ ਇਹਦਾ।
ਤੇ ਹਾਂ, ਪੱਤਾ ਸੋਹਣਾ ਜੀ ਹੈ, ਖਤਰਨਾਕ, ਤੇਜ਼ ਜ਼ਿਆਦਾ।
ਆਹ ਦੇਖੋ। ਅੱਛਾ ਜੀ, ਚਲੋ ਕਿਸੇ ਨੂੰ ਨਾਮ ਪਤਾ ਹੋਇਆ ਮੇਰੇ ਵੀਰ ਨੂੰ ਤਾਂ ਜ਼ਰੂਰ ਦੱਸਿਓ।
ਹਾਂ,
ਆਹ ਤਾਂ ਸੂਈ ਮੂਈ ਲੱਗਦੀ ਮੈਨੂੰ, ਹਨਾ? ਹਾਂ, ਨਹੀਂ ਸੂਈ ਮੂਈ ਨਹੀਂ ਹੈਗੀ, ਇਹ ਤਾਂ ਉਹ ਆ ਜੰਤਰ ਹੀ ਲੱਗਦਾ ਮੈਨੂੰ।
ਨਹੀਂ ਜੀ, ਉਹ ਉੱਧਰ ਆ ਜੀ ਹੈਗੀ। ਹਾਂਜੀ, ਜੰਤਰ ਵੀ ਨਹੀਂ ਜੀ, ਇਹਨੂੰ ਸੋਪ ਬਬੂਲ ਕਹਿੰਦੇ।
ਅੱਛਾ, ਸੂਪ ਬਬੂਲ, ਰਾਈਟ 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 ਰਾਈਟ। ਮੈਂ ਹੁਣੇ ਦੇਖਿਆ ਸੀ ਆ ਪਿੱਛੇ, ਮੈਂ ਇੱਧਰ ਘੁੰਮਦਾ ਸੀ ਜੰਗਲਾਂ 'ਚ ਬਾਬਾ ਜੀ, ਉੱਥੇ ਸੂਪ ਬਬੂਲ ਤੇ ਨਾ ਉਹ ਡਾਹਣੀਆਂ ਵੱਢ ਵੱਢ ਕੇ ਮਤਲਬ ਜਨਾਨੀਆਂ ਤੋੜ ਕੇ ਲੈ ਕੇ ਜਾ ਰਹੀਆਂ ਸੀ, ਕਹਿੰਦੇ ਵੀ ਜਾਨਵਰਾਂ ਨੂੰ ਪਾਉਣੀਆਂ ਆਪਾਂ ਪੱਠਿਆਂ ਪੁੱਠਿਆਂ 'ਚ।
ਹਾਂ ਹਾਂ, ਇਹ ਦੁੱਧ ਬੜਾ ਵਾਧਾ ਜੀ, ਔਰ ਕਈਆਂ ਨੇ ਇਹਦਾ ਬਿਜ਼ਨਸ ਬਣਾਇਆ ਆ।
ਹਾਂ ਬਸ, ਹਾਂਜੀ
ਪ੍ਰੈਸ ਕਰਕੇ ਤਾਂ ਇਹਨਾਂ ਦੇ ਟੁਕੜੇ ਬਣਾ ਕੇ ਕਿਲੋ ਕਿਲੋ ਦੇ, ਅੱਧਾ ਅੱਧਾ ਕਿਲੋ ਦੇ ਵਿੱਚ ਥੋੜ੍ਹਾ ਕਾਲਾ ਲੂਣ ਪਾ ਦੇਣਾ, ਪਸ਼ੂਆਂ ਦੀ ਖੁਰਲੀ 'ਚ ਰੱਖ ਦਿਓ, ਚਰਦੇ ਰਹਿੰਦੇ ਆ।
ਹਾਂਜੀ। ਅੱਛਾ ਜੀ। ਅੱਛਾ।
ਉਹਦੇ ਨਾਲ ਦੁੱਧ ਵੀ ਵੱਧਦਾ ਤਾਂ ਸਿਹਤ ਵੀ ਬਣਦੀ।
ਹਾਂ, ਅੱਛਾ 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 ਅੱਛਾ। ਲਓ, ਕਿਆ ਬਾਤਾਂ ਦੇਖੋ।
ਆਹ ਪਹਿਲਾਂ ਲੱਭੀ ਨਹੀਂ ਜੀ ਕਾਲੀ ਹਲਦੀ, ਹੁਣ ਉਹ ਵੀ ਨਿਕਲ ਆਈ।
ਆ ਕਾਲੀ ਹਲਦੀ, ਹਾਂਜੀ ਹਾਂਜੀ ਹਾਂਜੀ। ਹਾਂ, ਆ ਦੇਖੋ, ਕੈਂਸਰ ਨੂੰ ਖਤਮ ਕਰਦੀ ਆ। ਹਲਦੀਆਂ ਤਾਂ ਸਾਰੀਆਂ ਵੈਸੇ ਕੈਂਸਰ ਨੂੰ ਖਤਮ ਕਰਦੀਆਂ, ਪਰ ਤੁਸੀਂ ਦੱਸਿਆ ਸੀ ਵੀ ਇਹ ਜ਼ਿਆਦਾ ਇਫੈਕਟਿਵ ਹੈ, ਹਨਾ?
ਕਰਦੀਆਂ ਇਹ ਜ਼ਿਆਦਾ, ਹਾਂ ਜ਼ਿਆਦਾ
ਹੂੰ ਲਓ ਜੀ।
ਇੱਥੇ ਕੀਤੇ ਸੀ ਜੀ ਉਹ ਬੂਟੇ ਵੀ, ਉਹ ਉਹ ਦੇਖੋ ਨਾ, ਉਹ ਬੰਦੇ
ਹਾਂਜੀ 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 ਉਹ ਕੀਤੇ ਉਹ ਆ, ਆਹ ਦੇਖੋ, ਆਹੋ ਆਹ ਦੇ,
ਆ ਆ ਦੋ ਆ ਕੀਤੇ ਹੋਏ ਆ, ਮੋਰ ਮੋਹਰਿਓਂ ਹਰੀਆਂ
ਹਾਂ ਆਹ ਦੇ।
ਆ। ਮੈਂ ਇੰਨਾ ਕੀ ਦੇਖ ਇਹ Air layering
ਇਹਨੂੰ ਕੀ ਕਹਿੰਦੇ ਆ, ਮੈਂ ਭੁੱਲ ਗਿਆ, ਕੀ ਕਰਨਾ ਕਹਿੰਦੇ ਇਹਨੂੰ? air layering, air layering ਕੀਤੀ ਆ। ਹਾਂ, ਇਹ ਕੋਈ ਨਹੀਂ, ਹੁਣ ਆਉਨੇ ਆ ਸੰਡੇ ਨੂੰ, ਫੇਰ ਦੇਖਦੇ ਆ। ਚਲੋ ਹੋਰ ਤਾਂ ਹੁਣ ਬਾਬਾ ਜੀ ਕੀ ਆ, ਜੰਗਲ ਤਾਂ ਫੋਲ ਨਹੀਂ ਹੋਣਾ ਸਾਰਾ, ਹੈ ਨਾ? ਤੇ ਪਰ ਚਲੋ ਮੈਂ ਉਦਾਂ ਆਪਣੇ ਸਾਰੇ ਹੀ ਬਾਬਾ ਜੀ ਵਿਊਅਰਸ ਨੂੰ ਦੱਸਣਾ ਚਾਹੁੰਦਾ, ਜਿੱਦਾਂ ਤੁਹਾਡੇ ਇਸ ਗੁਣਕਾਰੀ ਬੂਟਿਆਂ ਦੇ ਜੰਗਲ 'ਚ ਬੜੇ ਦਿਨਾਂ ਬਾਅਦ ਆਏ ਅੰਦਰ, ਤੇ ਅੱਜ ਦੇ ਇਸ ਵਲੌਗ ਵਿੱਚ ਤੁਹਾਨੂੰ ਇੰਨੇ ਕੀ ਥੋੜੇ ਬੂਟੇ ਕੋਸ਼ਿਸ਼ ਕੀਤੀ ਦਿਖਾਉਣ ਦੀ। ਹੋ ਸਕਦਾ ਜਿੱਦਾਂ ਅਗਲੇ ਆਉਣ ਵਾਲੇ ਵਲੌਗਸ ਦੇ ਵਿੱਚ ਹੋਰ ਤੁਹਾਨੂੰ ਬੂਟੇ ਦਿਖਾਵਾਂਗੇ ਜਿਹੜੇ ਅੰਦਰ ਹੈਗੇ ਆ, ਤੇ ਹੋਰ ਜਿੱਦਾਂ ਗੁਣਕਾਰੀ ਬੂਟਿਆਂ ਦੀ ਜਾਣਕਾਰੀ ਵੀ ਦਵਾਂਗੇ। ਤੇ ਬਾਬਾ ਜੀ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਹੁਤ।
ਅਸੀਂ ਜੇਕਰ ਹੁਣ ਆਪਾਂ ਪੂਰਾ ਤੁਹਾਡਾ ਇਹ ਜੰਗਲ ਘੁੰਮੀਏ, ਕਿੱਲੇ ਦੇ ਵਿੱਚ ਆ, ਕੋਈ ਕੋਈ ਨਵੇਂ ਬੂਟੇ ਬਹੁਤ ਆਏ ਹੋਣਗੇ, ਸਾਨੂੰ ਇੱਕ ਦੋ ਘੰਟੇ ਲੱਗ ਜਾਣਗੇ ਆਰਾਮ ਨਾਲ ਤਸੱਲੀ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਅਸੀਂ ਨੈਕਸਟ ਵਲੌਗ ਦੇ ਵਿੱਚ ਹੋਰ ਬੂਟੇ ਕਵਰ ਕਰਾਂਗੇ ਜੋ ਕਿ ਨਵੇਂ ਆਏ ਆ, ਕੋਈ ਜਾਨਵਰ ਲੈ ਕੇ ਆ ਗਏ ਨਵੇਂ ਬੂਟੇ, ਤੇ ਜਾਂ ਕੁਝ ਬਾਬਾ ਜੀ ਨੇ ਖੁਦ ਵੀ ਕੋਈ ਇੱਕ ਅੱਧਾ ਬੂਟਾ ਜਾਂ ਕੁਝ ਕੁ ਬੂਟੇ ਜੇ ਬਾਬਾ ਜੀ ਨੇ ਲਗਾਏ ਉਹ ਵੀ ਦੇਖਾਂਗੇ। ਠੀਕ ਆ ਬਾਬਾ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
Jaja Vlogger ਦੇਖਦੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। Till then take care, bye bye.